ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਛਿਹੱਤਰਵਾਂ ਗਣਤੰਤਰ ਦਿਵਸ, ਜਿਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਤਿਆਰੀਆਂ ਜਾਰੀ ਨੇ ਤੇ ਬਠਿੰਡਾ ਦੇ ਵਿੱਚ ਵੀ ਗਣਤੰਤਰ ਦਿਵਸ ਦੇ ਸਮਾਗਮ ਨੂੰ ਲੈ ਕੇ ਖਾਸ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੌਰਾਨ ਕਿ ਡੀਸੀ ਤੇ ਐਸਐਸਪੀ ਖੁਦ ਇਹਨਾਂ ਤਿਆਰੀਆਂ ਦਾ ਜਾਇਜ਼ਾ ਲੈਣ ਵੀ ਪਹੁੰਚ ਰਹੇ ਨੇ। ਤਾਂ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਜਿੱਥੇ ਖੇਡ ਸਟੇਡੀਅਮ ਦੇ ਵਿੱਚ ਫਲੈਗ ਹੋਸਟਿੰਗ ਦਾ ਸਮਾਗਮ ਜਿਸ ਦਾ ਆਯੋਜਨ ਕੀਤਾ ਜਾ ਰਿਹਾ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਇੱਥੇ ਫਲੈਗ ਹੋਸਟਿੰਗ ਦੀ ਰਸਮ ਅਦਾ ਕਰਨਗੇ, ਜਿਸ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਨੇ ਉਸ ਦਾ ਜਾਇਜ਼ਾ ਲੈਣ ਦੇ ਲਈ ਖੁਦ ਡੀਸੀ ਸ਼ੌਕਤ ਅਹਿਮਦ ਪਰੇ ਤੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਕਿ ਸੁਰੱਖਿਆ ਦੇ ਵੀ ਜਿਹੜੇ ਪੁਖਤਾ ਇੰਤਜ਼ਾਮ ਨੇ ਉਹ ਕੀਤੇ ਗਏ ਨੇ। ਤੇ ਇਸੇ ਦਰਮਿਆਨ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਨੇ ਤੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਲੋਕਾਂ ਨੂੰ ਵੀ ਇੱਥੇ ਸਾਵਧਾਨ ਰਹਿਣ ਦੀ ਉਹਨਾਂ ਅਪੀਲ ਕੀਤੀ ਹੈ।
ਜੋ ਛਿਹੱਤਰਵਾਂ ਗਣਤੰਤਰ ਦਿਵਸ ਹੈ, ਆਪਣੇ ਵਾਸਤੇ ਬੜਾ ਹੀ ਮਹੱਤਵਪੂਰਨ ਦਿਨ ਹੁੰਦਾ ਹੈ ਕਿ ਆਪਾਂ ਪੰਦਰਾਂ ਅਗਸਤ, ਛੱਬੀ ਜਨਵਰੀ ਜਿਹੜੇ ਹੈਗੇ, ਇਹ ਉਹ ਦਿਨ ਹੈਗੇ ਆ ਜਿਹੜਾ ਆਪਾਂ ਨੈਸ਼ਨਲ ਡੇਜ਼ ਮਨਾਉਂਦੇ ਆ ਤੇ ਇਹ ਉਹ ਦਿਨ ਹੈ ਜਿਹਦੇ ਵਿਨ- ਦਿਨ ਸ- ਅ, ਜਿਹੜਾ ਸੰਵਿਧਾਨ ਹੈ, ਕਨਸਟੀਟਿਊਸ਼ਨ ਹੈ, ਉਹ ਲਾਗੂ ਹੋਇਆ। ਤੇ ਇਸ ਦਿਨ ਦੀ ਬੜੀ ਮਹੱਤਤਾ ਹੈ ਕਿਉਂਕਿ ਇਹਦੇ ਨਾਲ ਨਾਲ ਅ, ਸਾਨੂੰ ਜਿਹੜੇ ਵੀ ਨਾਗਰਿਕ ਨੇ ਉਹਨਾਂ ਨੂੰ ਵੱਖ-ਵੱਖ ਅਧਿਕਾਰ ਵੀ ਮਿਲੇ, ਇਨਕਲੂਡਿੰਗ ਰਾਈਟ ਟੂ ਵੋਟ ਵਗੈਰਾ, ਸਾਰਾ ਜਿੰਨਾ ਵੀ ਹੈ ਸਾਰਾ ਕੁਝ ਕਨਸਟੀਟਿਊਸ਼ਨ ਨੇ ਸਾਨੂੰ ਦਿੱਤਾ ਹੈ। ਤੇ ਇਸ ਕਰਕੇ ਸੰਵਿਧਾਨ ਦੀ ਇਸ ਦਿਨ ਨੂੰ ਮਨਾਉਣਾ ਜਿਹੜਾ ਹੈਗਾ, ਇਹ ਬਹੁਤ ਹੀ ਗਰਵ ਦੀ ਗੱਲ ਹੁੰਦੀ ਹੈ। ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅ, ਇੱਥੇ ਜਿਹੜਾ ਹੈਗਾ ਆਪਾਂ ਅ, ਇਹ ਦਿਨ ਮਨਾ ਰਹੇ ਹਾਂ ਇੱਥੇ ਸਟੇਡੀਅਮ ਵਿੱਚ। ਤੇ ਇਸ ਵਾਰ ਹਰਦੀਪ ਸਿੰਘ ਮੁੰਡੀਆਂ ਜੀ ਜਿਹੜੇ ਮਿਨਿਸਟਰ ਸਾਹਿਬ ਨੇ, ਉਹ ਇੱਥੇ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ ਤੇ ਨਾਲ ਹੀ ਜਿਹੜੇ ਬੱਚੇ ਹੈ ਉਹਨਾਂ ਨੇ ਆਪਣੇ ਵੱਲੋਂ ਅ, ਵੱਖ-ਵੱਖ ਜਿਹੜੇ ਰੰਗਾਰੰਗ ਕਾਰਜਕ੍ਰਮ ਜਿਹੜੇ ਹੈਗੇ ਆ ਉਹ ਤਿਆਰ ਕੀਤੇ ਨੇ ਤੇ ਇਹਦੀ ਵੀ ਪ੍ਰਦਰਸ਼ਨੀ ਜਿਹੜੀ ਹੈਗੀ ਆ ਉਹ ਕਰਨਗੇ।
ਕੀ ਕਹਿਣਾ ਚਾਹੁੰਦੇ ਹੋ ਛੱਬੀ ਜਨਵਰੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ?
ਰਿਪਬਲਿਕ ਡੇ ਨੂੰ ਲੈ ਕੇ ਜੀ ਸਾਡੇ ਸਾਰੇ ਅਰੇਂਜਮੈਂਟਸ ਹੋ ਗਏ ਹੈ। ਇੱਥੇ ਜਿਹੜਾ ਸਾਡਾ ਡਿਸਟ੍ਰਿਕਟ ਲੈਵਲ ਦਾ ਫੰਕਸ਼ਨ ਹੈ, ਉਹਦੇ 'ਚ ਅਸੀਂ ਤਿੰਨ ਐਸਪੀਜ਼ ਔਰ ਅਰਾਊਂਡ ਨੌ ਡੀਐਸਪੀ ਲਗਾਏ ਤੇ ਜਿਹੜੇ ਸਬ ਡਿਵੀਜ਼ਨ ਦੇ ਫੰਕਸ਼ਨਸ ਹੈ, ਉੱਥੇ ਕੰਸਰਨਡ ਰਿਸਪੈਕਟਿਵ ਸਰਕਲ ਜੀਓਸ ਦੀ ਡਿਊਟੀ ਔਰ ਉਹਨਾਂ ਦੀ ਫੋਰਸ ਦੀ ਡਿਊਟੀ ਲਾਈ ਗਈ ਹੈ। ਇੱਥੇ ਅਰਾਊਂਡ ਸਾਡੀ ਅੱਠ ਸੌ ਦੇ ਕਰੀਬ ਮਾਨਯੋਗ ਮੰਤਰੀ ਸਾਹਿਬ ਆ ਰਹੇ ਆ। ਉਹਨਾਂ ਦੇ ਰਹਿਣ ਦੇ ਜਿਹੜਾ ਗੈਸਟ ਹਾਊਸ ਤੋਂ ਲੈ ਕੇ ਸਾਰੇ ਰੂਟ ਤੋਂ ਲੈ ਕੇ ਵੈਨਿਊ ਤੇ ਅੱਠ ਸੌ ਦੇ ਕਰੀਬ ਸਾਡੇ ਮੁਲਾਜ਼ਮ ਲੱਗਣਗੇ। ਇਸ ਤੋਂ ਇਲਾਵਾ ਸਾਡੀ ਜਿਹੜੀ ਚਾਰ ਪਲਟੂਨਸ ਹੈਗੀਆਂ, ਜਿਹਦੇ ਚ ਦੋ ਪੁਲਿਸ ਪੰਜਾਬ ਪੁਲਿਸ ਦੀ ਹੈ, ਇੱਕ ਹੋਮਗਾਰਡ ਦੀ ਹੈ, ਕੁੜੀਆਂ ਦੀ ਪਲਟੂਨ ਹੈ, ਜਿਹਨੂੰ ਸਾਡੇ ਪਰੇਡ ਕਮਾਂਡਰ ਸਾਡੇ ਆਈਪੀਐਸ ਅੰਡਰ ਟ੍ਰੇਨੀ ਅਨੁਭਵ ਜੈਨ ਲੀਡ ਕਰਨਗੇ।
ਰੂਟ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਬਣਾਏ, ਕਿਉਂਕਿ ਟ੍ਰੈਫਿਕ ਦੀ ਕਾਫੀ ਵੱਡੀ ਸਮੱਸਿਆ ਹੈ।
ਜੀ, ਜੋ ਵੀ ਰੈਲੇਵੈਂਟ ਸਾਡੇ ਅਰੇਂਜਮੈਂਟਸ ਅਸੀਂ ਤਿਆਰ ਕੀਤੇ ਹੋਏ ਹੈ। ਮੌਕੇ ਦੇ ਹਿਸਾਬ ਨਾਲ ਅਸੀਂ ਕੰਸਰਨਡ ਆਫੀਸਰਸ ਦੀ ਵੀ ਡਿਊਟੀ ਲਾਈ ਹੈ, ਜੋ ਇਨਸ਼ੋਰ ਕਰਨਗੇ ਕਿ ਵੱਧ ਤੋਂ ਵੱਧ ਅਸੀਂ ਪ੍ਰੋਪਰਲੀ ਇਨਸ਼ੋਰ ਕਰੀਏ ਔਰ ਪਬਲਿਕ ਨੂੰ ਹੈਸਲ ਘੱਟ ਹੋਏ।